ਹਾਂਜੀ ਬਾਈ ਜੀ, ਫਾਰਮ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਬਾਕੀ ਜਿਹੜਾ ਵਿੱਚ ਅੰਦਰ ਖੁਰਲੀ ਤੇ ਘੜੌਂਜਾ ਲੱਗਣਾ ਤੇ ਜਿਵੇਂ ਖੁਰਲੀਆਂ 'ਚ ਚਿਪਸ ਚੁਪਸ ਲੱਗਣੀ ਆ, ਵਧੀਆ ਟੌਪ ਦੀ ਖੁਰਲੀਆਂ ਬਣਾਉਣੀਆਂ ਆਪਾਂ ਵਧੀਆ। ਜਾਣੀ ਮੰਨ ਕੇ ਚੱਲੋ ਹੁਣ ਸ਼ੌਂਕ ਨਾਲ ਚੀਜ਼ ਇਹ ਬਣਾਈ ਆ। ਤੇ ਇਹਦੇ ਵਿੱਚ ਜਿਹੜੀ ਛੱਤ ਆ, ਉਹ ਆਪਾਂ ਬੰਝਾਂ ਦੀ ਪਾਈ ਆ, ਬੰਝਾਂ ਵਾਲੀ ਛੱਤ ਪਾਈ ਆ ਇਹਦੇ ਵਿੱਚ ਆਪਾਂ ਤੇ ਗੋਲ ਬਾਰ ਰੱਖਿਆ ਬਹੁਤ ਸੋਹਣੇ। ਤੇ ਛੱਤ ਤੁਹਾਨੂੰ ਚੈੱਕ ਕਰਾ ਦਿੰਨੇ ਆ ਬੰਝਾਂ ਵਾਲੀ। 61 ਫੁੱਟ ਲੰਬਾਈ ਆ ਇਹਦੀ ਜੀ, 26 ਫੁੱਟ ਚੌੜਾਈ ਆ, 13 ਫੁੱਟੇ ਗਾਡਰ ਪਾਏ ਆਪਾਂ। ਤੇ ਇੱਧਰ ਪੰਜ ਗਰਿੱਲਾਂ ਰੱਖੀਆਂ ਆਪਾਂ 12 ਦੇ ਨਾਲ, ਜਿਹੜੀਆਂ ਮਿਲਣ ਵਾਲੀਆਂ ਗੋਲ ਹੀ ਗਰਿੱਲਾਂ ਰੱਖੀਆਂ ਨੇ। ਤੇ ਇੱਧਰਲੇ ਪਾਸੇ ਰਾਹ ਆ ਜਾਂਦਾ ਆਪਣੇ, ਕੰਧ ਜਾਣੀ 10-12 ਫੁੱਟ ਉੱਚੀ ਆ। ਤੇ ਇਹਦੀ ਜਿਹੜੀ ਉਚਾਈ ਆ 13 ਫੁੱਟ ਆ ਜੀ। ਬਾਕੀ ਜਦੋਂ ਵਿੱਚੋਂ ਤਿਆਰ ਹੋ ਗਿਆ, ਆਪਾਂ ਦੁਬਾਰਾ ਵੀਡੀਓ ਅਪਲੋਡ ਫੇਰ ਕਰਾਂਗੇ ਇਹਦੀ। ਤੇ ਇੱਕ ਮੇਰੇ ਭਰਾ ਸਾਰੇ ਇੰਨੀ ਕੁ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਿਹੜੀ ਆਪਾਂ ਖੁਰਲੀ ਬਣਾਉਣੀ ਆ, ਉਹ ਥੰਮਲਿਆਂ ਦੇ ਵਿੱਚ ਵਿਚਾਲ ਦੀ ਲੰਮੀ ਬਣਾਈਏ ਜਾਂ ਆਹ ਕੰਧ ਨਾਲ ਬਣਾਈਏ, ਕਿਉਂਕਿ ਥੋੜ੍ਹੀ ਜਿਹੀ ਇਸ ਚੀਜ਼ ਦੀ ਦਿੱਕਤ ਆ ਰਹੀ ਆ ਕਿ ਜਿਹੜੀ ਖੁਰਲੀ ਆ, ਜੇ ਉਹ ਕੰਧ ਨਾਲ ਬਣ ਜੇ ਸਾਹਮਣੀ ਨਾਲ, ਤਾਂ ਇੱਕ ਤਾਂ ਦੂਰੋਂ ਨਿਗਾਹ ਵੱਜ ਜਾਂਦੀ ਹੈ, ਕਿਉਂਕਿ ਆਪਣੇ ਘਰ ਦਾ ਮੂੰਹ ਇੱਧਰ ਹੋ ਜਾਂਦਾ ਤੇ ਉਹ ਦੂਰੋਂ ਨਿਗਾਹ ਵੱਜ ਜਾਂਦੀ ਆ ਸਾਰੇ ਪਸ਼ੂਆਂ ਦੇ ਵਿੱਚ। ਤੇ ਜੇ ਵਿਚਾਲੇ ਖੁਰਲੀ ਬਣਾਤੀ ਆਪਾਂ, ਤਾਂ ਮੰਨ ਕੇ ਚਲੋ ਤੁਸੀਂ ਜਿਹੜੇ ਪਸ਼ੂ ਪਰਲੀ ਸਾਈਡ ਬੈਠਣਗੇ, ਉਹਨਾਂ ਨੂੰ ਹਵਾ ਨਹੀਂ ਲੱਗਣੀ ਤੇ ਗਰਮੀ ਦੀ ਦਿੱਕਤ ਆਊਗੀ। ਆਪਾਂ ਇਹ ਦੋ ਫੜ ਰੱਖੇ ਆ, ਇੱਕ ਫੜ ਆਪਾਂ ਪੱਕਾ ਰੱਖਣਾ ਗਾ ਤੇ ਆਹ ਜਿਹੜਾ ਲੰਬਾ ਗਾ, ਇਹ ਲੰਬਾਈ ਆ, ਇਹ ਆਪਾਂ 61 ਫੁੱਟ ਦਾ 61 ਕੱਚਾ ਰੱਖਣਾ ਗਾ। ਇਹਦੇ ਵਿੱਚ ਵੀ ਆਪਾਂ ਕੁੰਡੇ ਲਾ ਕੇ ਥੱਲੇ ਦੇਣੇ ਪਸ਼ੂ ਬੰਨ੍ਹਦੇ ਕਰ ਦੇਣੇ, ਤੁਸੀਂ ਦੇਖ ਸਕਦੇ ਹੋ। ਇਹਦੇ 'ਚ ਸਾਰੇ ਲੰਬਾਈ ਇਹ ਕੱਚਾ ਰੱਖਣਾ, ਉਹ ਖੁਰਲੀ ਵਾਲਾ ਪੱਕਾ। ਇਹਦੇ 'ਚ 15 ਡੰਗਰ ਵਿਚਾਲੇ ਬਹਿੰਦੇ ਹੋ ਜਾਣੇ ਆ ਤੇ 15 ਕੁ ਡੰਗਰਾਂ ਦੀ ਆਹ ਜਗ੍ਹਾ ਬਣ ਗਈ ਆ। ਬਾਕੀ ਗਰਿੱਲਾਂ ਗਰੁੱਲਾਂ ਬਹੁਤ ਸੋਹਣੀਆਂ ਲਾਈਆਂ ਨੇ ਤੇ ਆਹ ਨਵੀਂ ਆਪਾਂ ਥੋੜ੍ਹੀ ਜਿਹੀ ਕਰੀ ਆ ਇੱਕ ਇਹ ਚੀਜ਼, ਜਾਲੀਆਂ ਲਾਈਆਂ ਨੇ ਤੇ ਜਾਲੀਆਂ ਇਹ ਬਸ ਐਂ ਮੰਨ ਲਓ ਐਂ ਬੰਦ ਹੋ ਜਾਂਦੀਆਂ, ਐਂ ਖੁੱਲ੍ਹ ਜਾਂਦੀਆਂ ਨੇ। ਸਾਰੇ ਭਰਾ ਦੱਸੋ ਵੀ ਕੰਮ ਕਿਵੇਂ ਲੱਗਿਆ। ਬਹੁਤ ਹੀ ਸ਼ੌਂਕ ਨਾਲ ਇਹ ਚੀਜ਼ ਬਣਾਈ ਆ, ਕਿਉਂਕਿ ਪਸ਼ੂਆਂ ਨਾਲ ਪ੍ਰੇਮ ਹੀ ਇੰਨਾ। ਤੇ ਕਹਿੰਦੇ ਹੁੰਦੇ ਜਿਵੇਂ ਆਪ ਬੰਦੇ ਨੇ ਕਮਾਈ ਕਰੀ ਹੁੰਦੀ ਆ ਤੇ ਆਪਦੇ ਹੱਥੀਂ ਲਾਉਣ ਦਾ ਵੀ ਸਵਾਦ ਵੱਖਰਾ ਹੀ ਹੁੰਦਾ ਫਿਰ। ਇਹ ਆਪਣੀ ਪਹਿਲੀ ਕਮਾਈ ਆ ਤੇ ਪਹਿਲਾਂ ਆਪਣੀ ਐਂ ਮੰਨ ਲਓ ਆਪਦੇ ਹੱਥੀਂ ਪੈਸੇ ਲਾ ਕੇ, ਪਹਿਲਾਂ ਬਾਪੂ ਬਣਾ ਬਣਾ ਕੇ ਚੀਜ਼ਾਂ ਦਿੰਦਾ ਸੀ ਸਾਰੀਆਂ, ਉਹ ਵੀ ਬਹੁਤ ਵਧੀਆ ਨਜ਼ਾਰੇਦਾਰ ਸੀ ਚੀਜ਼ਾਂ। ਪਰ ਇਹ ਥੋੜ੍ਹਾ ਜਿਹਾ ਐਂ ਆ ਵੀ ਆਪਦੇ ਹੱਥੀਂ ਕਮਾਈ ਕਰਕੇ ਤੇ ਆਪਦੇ ਹੱਥੀਂ ਇਹ ਚੀਜ਼ ਤੇ ਪੈਸੇ ਲਾਏ ਨੇ। ਚੱਲਿਆ ਨਾਂ ਬਾਪੂ ਦਾ ਹੀ ਆ ਵੈਸੇ, ਆਪਣਾ ਜਿਵੇਂ ਕਹਿੰਦੇ ਹੁੰਦੇ ਨਕਸ਼ਾ ਆਪਣਾ ਚੱਲਿਆ ਵੀ ਐਂ ਬਣਾਉਣਾ, ਐਂ ਬਣਾਉਣਾ। ਗੱਲ ਸਾਰੀ ਬਾਪੂ ਵਰਗਿਆਂ ਦੀ ਵੀ ਚੱਲਦੀ ਆ।
ਤੇ ਸਾਰੇ ਭਰਾ ਕਮੈਂਟ ਕਰਕੇ ਦੱਸਿਓ ਜਰੂਰ ਕਿਵੇਂ ਲੱਗਿਆ। ਤੇ ਬਾਕੀ ਜਿਹਦੇ ਫੁੱਲ ਰੈਡੀ ਹੋ ਗਿਆ, ਆਪਾਂ ਸਾਰਾ ਖਰਚਾ ਵਰਚਾ ਇਹਦੇ ਤੇ ਜਿੰਨਾ ਆਇਆ, ਸਾਰੀ ਗੱਲ A to detail ਦੇ ਵਿੱਚ ਮੇਰੀ ਇੱਕ ਕਾਪੀ ਤੇ ਲਿਖੀ ਪਈ ਆ। ਕੱਲੀ ਕੱਲੀ ਡਿਟੇਲ ਆਪਾਂ ਦੱਸਾਂਗੇ ਜੇ ਕਿਸੇ ਵੀਰ ਭਰਾ ਨੇ ਪਾਉਣਾ ਹੋਵੇ। ਤੇ ਬਾਕੀ ਜਿਹੜੀ ਗਰਿੱਲਾਂ ਦੀ ਆ ਵੀਡੀਓ, ਇਹ ਵੀ ਪਾਵਾਂਗੇ। ਮੇਰੇ ਪਿੰਡ ਦੇ ਬਹੁਤ ਹੀ ਮਿਹਨਤੀ ਮੁੰਡੇ ਆ, ਇੱਥੇ ਆ ਕੇ ਬਣਾ ਕੇ ਜਾਂਦੇ ਆ। ਚੈੱਕ ਕਰੋ, ਇਹਦੇ ਵਿੱਚ ਹਜੇ ਥੋੜਾ ਜਿਹਾ ਸੀਮੈਂਟ ਕੱਢਣ ਵਾਲਾ ਹੈਗਾ ਤੇ ਗਰੀਸ ਪਾਉਣ ਵਾਲਾ, ਤੇ ਫਿਰ ਵੀ ਇਹ ਐ ਮੰਨ ਲਓ ਐ ਜਾਂਦੀਆਂ ਗੋਲੀ ਵਾਂਗੂ। ਤੇ ਇੱਥੋਂ ਜੇ ਮਾਰ ਇਹ ਚੀਜ਼ ਆਪਾਂ ਬਣਾਈ ਆ, ਕਿਉਂਕਿ ਜੇ ਪੱਲੇ ਖੁੱਲਦੇ ਕਰ ਲੈਂਦੇ, ਇੱਧਰ ਪਸ਼ੂ ਸਿਰ ਮਾਰੀ ਜਾਂਦੀਆਂ ਨੇ ਮਹੀਆਂ, ਤੇ ਇਹ ਕਿਸੇ ਹਿਸਾਬ ਨਾਲ ਸਹੀ ਨਹੀਂ ਸੀ ਆਉਂਦੀਆਂ। ਐਂ ਚਲੋ ਖਰਚਾ ਤਾਂ 10,000 ਇਹਨਾਂ ਤੇ ਗਰਿੱਲਾਂ ਤੇ ਬਾਰੀਆਂ ਤੇ ਜ਼ਿਆਦਾ ਆਇਆ ਹੈਗਾ, ਪਰ ਬਣ ਗਈ ਇੱਕ ਚੀਜ਼। ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜਦੋਂ ਫੁੱਲ ਤਿਆਰੀ ਹੋ ਗਈ। ਤੇ ਸਾਰੇ ਵੀਰਾਂ ਦਾ ਧੰਨਵਾਦ ਆ। ਕਮੈਂਟ ਜ਼ਰੂਰ ਮੇਰੇ ਭਰਾ ਕਰਕੇ ਦੱਸੋ ਵੀ ਆਪਣੀ ਜਗ੍ਹਾ ਵਧੀਆ ਬਣ ਗਈ, ਕਿਉਂਕਿ ਆਪਣੇ ਕੋਲੇ ਜਗ੍ਹਾ ਤਾਂ ਉਧਰ ਵੀ ਬਹੁਤ ਸੀਗੀ, 4000 ਫੁੱਟ ਛੱਤ ਹੋਈ ਵੀ ਸੀ ਆਪਣੀ, ਉਹ ਥੋੜਾ ਜਿਹਾ ਨੀਵਾਂ ਹੋ ਗਿਆ ਸੀ ਤੇ ਥੋੜਾ ਜਿਹਾ ਮੰਨ ਕੇ ਚਲੋ ਪੁਰਾਣੇ ਟਾਈਪ ਦੇ ਵਿੱਚ ਸੀਗਾ। ਇੱਕ ਖੁਰਨੀ ਆਪਣੇ ਕੋਲੇ ਇੱਥੇ ਡਬਲ ਵਿਚਾਲੇ ਆ ਵੱਡੀ, ਤੁਸੀਂ ਦੇਖ ਸਕਦੇ ਹੋ, ਦੋਨੇ ਪਾਸੇ ਵਾਲੀ ਸੀਗੀ। ਤਾਂ ਕਰਕੇ ਹੁਣ ਥੋੜਾ ਜਿਹਾ ਚੇਂਜ ਕਰਨ ਦਾ, ਜਿਵੇਂ ਕਹਿੰਦੇ ਹੁੰਦੇ ਵੀ ਨਵੇਂ ਜ਼ਮਾਨੇ 'ਚ ਫਿਰ ਨਵੀਂ ਚੱਲੀਏ, ਉਹ ਚੀਜ਼ ਆਪਾਂ ਬਣਾਈ ਆ। ਤਾਂ ਇੱਕ ਵਾਰੀ ਬਾਹਰ ਤੋਂ ਜਿਹੜਾ ਫਰੰਟ ਆ ਇਹਦਾ, ਇੱਕ ਵਾਰੀ ਫੇਰ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਸਾਰੇ ਵੀਰਾਂ ਦਾ ਧੰਨਵਾਦ ਆ ਜੀ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਬਾਕੀ ਇਹਦੇ ਮੂਹਰੇ ਵਿਹੜਾ ਬਹੁਤ ਆ ਜਾਣਾ ਖੁੱਲਾ। ਬਾਕੀ ਇਹ ਚੜ੍ਹਦੇ ਤੋਂ ਛਿਪਦੇ ਵੱਲ ਨੂੰ ਪਾਇਆ ਹੋਇਆ ਜੀ। ਕਈ ਭਰਾ ਪੁੱਛਦੇ ਵੀ ਅਸੀਂ ਕਿਹੜੇ ਪਾਸੇ ਪਾਈਏ। ਚੜ੍ਹਦੇ ਤੋਂ ਛਿਪਦੇ ਵੱਲ ਨੂੰ ਪਾਇਆ, ਇਹਦੇ 'ਚ ਕਦੇ ਵੀ ਧੁੱਪ ਨਹੀਂ ਆਉਂਦੀ। ਹੁਣ 1 ਵਜੇ ਦਾ ਟਾਈਮ ਆ ਦੁਪਹਿਰ ਦਾ, ਤੁਸੀਂ ਆਪ ਹੀ ਦੇਖ ਲਓ ਵੀ ਪਰਛਾਵਾਂ ਜਿਹੜਾ ਉਹ 2 ਫੁੱਟ ਬਾਹਰ ਨੂੰ ਆ, ਇੱਥੋਂ ਚੈੱਕ ਕਰ ਸਕਦੇ ਹੋ। ਇਹਦੇ 'ਚ ਕਦੇ ਵੀ ਧੁੱਪ ਨਹੀਂ ਆਊਗੀ, ਕਿਉਂਕਿ ਉਧਰੋਂ ਚੜ੍ਹਦਾ ਗਾ ਤੇ ਇੱਧਰ ਆ ਕੇ ਛਿਪਦਾ ਗਾ। ਬਾਕੀ ਇੱਧਰ ਸਾਡੇ ਗੁਆਂਢੀਆਂ ਦੀ ਕੋਠੀ ਆ ਗਈ, ਇਹਦੀ ਛਾਂ ਸਾਰੀ ਇੱਥੇ ਆ ਜਾਂਦੀ ਆ। ਤੇ ਇਸ ਕਰਕੇ ਇਹਨੂੰ ਚੜ੍ਹਦੇ ਤੋਂ ਛਿਪਦੇ ਵੱਲ ਲੰਬਾਈ ਕਰੀ ਆ ਇਹਦੀ। ਤੇ ਸਾਰੇ ਭਰਾ ਜਰੂਰ ਦੱਸੋ ਜੀ, ਸਾਰੇ ਵੀਰਾਂ ਦਾ ਧੰਨਵਾਦ।